ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੁੱਪ ਮਾਤਾ ਜੀ ਇੱਕ ਮਿੰਟ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਮੇਰੇ ਭਰਾ, ਸਾਰੇ ਠੀਕ ਠਾਕ ਆ? ਇਹ ਵੈਹੜੀ ਤੁਹਾਨੂੰ ਦਿਖਾਈ ਦੇ ਰਹੀ ਹੈ, ਰਿਪੀਟਰ ਵੈਹੜੀ ਜੇ। ਪਿੰਡ ਕਿਹੜਾ, ਨਵਾਂ ਪਿੰਡ ਹੈ?
ਖਹਿਰਾ ਕਲਾਂ, ਖਹਿਰਾ ਖੁਰਦ।
ਖਹਿਰਾ ਖੁਰਦ। ਇਹ ਹੈਗਾ ਜੇ ਨੇੜੇ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ। ਇਹ ਵੈੜ ਹੀ, ਇਹ ਮੈਂ ਹੁਣ ਚੈੱਕ ਪਾਸ ਕੀਤੀ ਅੱਜ ਹਨਾ, ਕੋਈ 50 ਕੁ ਦਿਨਾਂ ਦੀ, ਤੇ ਅੱਜ ਮਤਲਬ ਇਹ ਗੱਭਣ ਨਿਕਲ ਆਈ ਆ, ਤਾਂ ਕਰਕੇ ਮੈਂ ਵੀਡੀਓ ਤਿਆਰ ਕਰ ਰਿਹਾ ਵਾਂ। ਤੇ ਤੁਸੀਂ ਵੈੜ ਦੇਖ ਲਓ, ਪਾਸ ਕਰਤੀ ਆ, ਡੂਰਾ ਪ੍ਰੋਜਨ ਲਾਤਾ, ਗਰਮੀ ਬੜੀ ਸੀ। ਤੇ ਇਹ ਘੱਟੋ ਘੱਟ 7-8 ਵਾਰੀ, 8 ਵਾਰੀ ਰਿਪੀਟਰ ਆ ਪਹਿਲਾਂ, ਮਤਲਬ ਰਿਪੀਟ ਹੋ ਚੁੱਕੀ ਆ ਪਹਿਲਾਂ ਇਹ। ਬਾਪੂ ਤੇ ਕਹਿੰਦਾ ਗਿਣਤੀ ਕੋਈ ਨਹੀਂ, ਬਾਕੀ ਚਲੋ ਮੈਂ ਇੱਕ ਅੰਦਾਜ਼ਾ ਲਾ ਰਿਹਾ ਵਾਂ, ਕਾਫੀ ਵਾਰੀ ਬਣੀ ਆ ਉੱਦਾਂ ਵੈਸੇ। ਤੇ ਬਾਕੀ ਚਲੋ ਬਾਪੂ ਨਾਲ ਵੀ ਬਾਅਦ ਚ ਗੱਲ ਕਰਾਂਗੇ ਹਨਾ, ਕਿਵੇਂ ਕਿੱਦਾਂ ਵਾ। ਤੇ ਰਿਪੀਟਰ ਵੈਹੜੀ ਆ, ਤੇ ਬਾਕੀ ਅੱਗੇ ਗੱਲਬਾਤ ਕਰਾਂਗੇ ਬਾਪੂ ਨਾਲ ਵੀ ਆਪਾਂ, ਮਿਲਦੇ ਆ। ਆਜੋ ਸੁਣੋ ਗੱਲਬਾਤ। ਮੈਨੂੰ ਵੀ ਬਹਾਲ ਲਓ ਫਿਰ ਪੁੱਤ ਨੂੰ ਵਿੱਚ। ਨਹੀਂ ਨਹੀਂ, ਤੁਸੀਂ ਇੱਧਰ ਆਓ, ਮੈਨੂੰ ਵਿੱਚ ਬਹਿਣ ਦਿਓ। ਮਾਤਾ ਲਾਗੇ ਕੋਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਆਪਣੇ ਇਹ ਜਿਹੜੀ ਤੁਹਾਨੂੰ ਵੈੜ ਦਿਖਾਲੀ ਸੀ ਤੇ ਕਾਫੀ ਸਮੇਂ ਤੋਂ ਰਿਪੀਟਰ ਸੀ ਇਹ, ਤੇ ਇਹ ਆਪਣੇ ਬਾਬਾ ਜੀ ਬੈਠੇ, ਬਜ਼ੁਰਗ ਬੈਠੇ ਆ ਆਪਣੇ ਨਾਲ, ਇਹਨਾਂ ਦੀ ਇਹ ਵੈੜ ਸੀ। ਤੇ ਮਤਲਬ ਕਾਫੀ ਟਾਈਮ ਤੋਂ ਹੀ ਆਪਾਂ ਗੱਲਬਾਤ ਕਰਦੇ ਆ, ਚਲੋ ਕਿੰਨਾ ਟਾਈਮ ਹੋ ਗਿਆ ਹਨਾ, ਤੇ ਕਿੰਨੀ ਵਾਰੀ ਇਹਨੂੰ ਟੀਕੇ ਟੂਕੇ ਲੱਗੇ ਨੇ ਜਾਂ ਕਿੱਦਾਂ ਵਾ ਕਿਵੇਂ ਆ। ਤੇ ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਇਹ ਦੱਸਿਓ ਕਿ ਕਿੰਨਾ ਚਿਰ ਹੋ ਗਿਆ, ਮਤਲਬ ਕਿੰਨੀ ਵਾਰੀ ਟੀਕੇ ਟੂਕੇ ਲੱਗੇ ਜੀ ਇਹਨੂੰ ਪਹਿਲਾਂ ਆਪਣੇ, ਕਿੰਨੀ ਵਾਰੀ ਖਰਾਬ ਹੋਏ ਆ?
ਗੁਰੂ ਪਿਆਰੇ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਪਿਆਰੇ ਸਾਧ ਸੰਗਤ ਜੀ, ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਵੀਰ ਸੁਣ ਰਹੇ ਹਨ, ਉਹਨਾਂ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸਾਡੀ ਵੈੜ ਹੈ, ਉਹ ਕਾਫੀ 6-7 ਵਾਰੀ ਬਣਾਈ ਪਰ ਨਹੀਂ ਬਣੀ। ਹਾਂਜੀ, ਤੇ ਉਹ ਖਾਲੀ ਨਿਕਲੀ ਆ। ਅੱਜ ਉਹ ਡਾਕਟਰ ਆਇਆ ਹੈ, ਬੈਠਾ ਹੈ, ਇਸ ਨੇ ਇਹਦੀ ਮਿਹਰਬਾਨੀ ਨਾਲ ਉਹ ਵੈੜ ਹੁਣ ਤਕਰੀਬਨ 1.5 ਮਹੀਨੇ ਦੀ ਨਿਕਲ ਆਈ ਹੈ। ਜਿਨ੍ਹਾਂ ਵੀ ਵੀਰਾਂ ਦੀਆਂ ਮੱਝਾਂ ਗਾਈਆਂ ਨਹੀਂ ਬਣਦੀਆਂ, ਉਹ ਡਾਕਟਰ ਨਾਲ ਸੰਪਰਕ ਕਰਨ, ਕਿਉਂਕਿ ਜਦੋਂ ਮੱਝਾਂ ਤੇ ਵੇਚ ਲੈਂਦੇ ਹਾਂ ਤਾਂ ਗਾਈਆਂ ਬੇਕਾਰ ਰਹਿੰਦੀਆਂ ਹਨ। ਹਾਂਜੀ। ਤੇ ਜਿਨ੍ਹਾਂ ਵੀ ਵੀਰਾਂ ਨੂੰ ਉਹ ਹਾਰ ਕੇ ਖੁੱਲ੍ਹੀਆਂ ਛੱਡ ਦਿੰਦੇ ਹਨ। ਸਾਰਿਆਂ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਸ ਦੀ ਮੱਝ ਗਾਈ ਨਹੀਂ ਬਣਦੀ, ਉਹ ਇਸ ਡਾਕਟਰ ਜੋ ਬੈਠੇ ਹਨ, ਇਹਨਾਂ ਨਾਲ ਸੰਪਰਕ ਕਰੋ ਤੇ ਆਪਣੇ ਮੱਝਾਂ ਗਾਈਆਂ ਬਣਾ ਲਓ, ਕਿਉਂਕਿ ਆਪ ਨੂੰ ਪਤਾ ਹੈ ਕਿ ਅੱਜ ਕੱਲ੍ਹ ਜੇ ਮੱਝਾਂ ਦਾ ਰੇਟ ਘੱਟ ਤੋਂ ਘੱਟ ਲੱਖ ਰੁਪਈਆ ਹੈ।
ਸਹੀ ਗੱਲ।
ਤੇ ਜਦੋਂ ਅਸੀਂ ਦਿੰਦੇ ਹਾਂ, ਵਪਾਰੀ ਨੂੰ ਦਿੰਦੇ ਹਾਂ, ਉਹ ਸਾਨੂੰ 25 ਤੋਂ 30 ਹਜ਼ਾਰ ਰੁਪਈਆ ਦਿੰਦਾ ਹੈ ਤੇ ਲੈ ਜਾਂਦਾ ਹੈ। ਪਰ ਇਹਨਾਂ ਦੀ ਮਿਹਨਤ ਸਦਕਾ, ਜੋ ਇਹ ਮਿਹਨਤ ਕਰਦੇ ਹਨ, ਇਹਨਾਂ ਨੂੰ ਜ਼ਰੂਰ ਸੰਪਰਕ ਇਹਨਾਂ ਨਾਲ ਕਰੋ ਤੇ ਤੁਹਾਡੀ ਮੱਝ ਗਾਈ ਖਾਲੀ ਨਹੀਂ ਨਿਕਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਲਿਆ ਪੁੱਤ ਸਾਹਮਣੇ ਮੇਰੇ, ਇੱਧਰ ਖੜਾ ਹੋ ਗਿਆ। ਆ ਮਾਤਾ ਜੀ, ਕਿੱਦਾਂ ਮਤਲਬ ਖੁਸ਼ੀ ਹੋਈ ਅੱਜ ਆਪਣੀ ਵੈੜ ਨਿਕਲੀ ਆ?
ਹੋਰ ਬਾਈ ਤੇ ਬਹੁਤ ਖੁਸ਼ੀ ਹੋਈ।
ਤਾਂ ਕੀ ਕਹਿਣਾ ਚਾਹੁੰਦੀ ਆ ਪੁੱਤ ਬਾਰੇ ਕਿ ਕਿੱਦਾਂ ਦਾ ਕੰਮ ਕਾਰ ਲੱਗਾ?
ਮੈਂ ਤਾਂ ਜੀ ਇਹੋ ਜਿਹੇ ਵੀਰ ਨੂੰ ਹਰ ਇੱਕ ਕੰਮ ਵਿੱਚ, ਜਿਨ੍ਹਾਂ ਦੀ ਐਵੇਂ ਜਾਣਦੇ ਆ ਵਹਿੜਾਂ ਵੱਛੀਆਂ, ਉਹ ਵੀ ਮਹਾਰਾਜ ਕਿਰਪਾ ਕਰ, ਬੇਜ਼ੁਬਾਨੀਆਂ ਤੇ ਧੱਕਾ ਨਾ ਹੋਵੇ, ਘਰੋਂ ਨਾ ਕੱਢੇ।
ਹਾਂ, ਯਕੀਨ ਹੀ ਪਹਿਲੇ ਦਿਨ ਤੋਂ।
ਯਕੀਨ ਇਹ ਢਿੱਲੋਂ ਸਾਹਿਬ ਤੇ ਕਰੇ।
ਨਹੀਂ, ਯਕੀਨ ਹੀ ਪਹਿਲੇ ਦਿਨ ਤੋਂ ਜਿੱਦਣ ਮੈਂ ਆਇਆ ਤੁਹਾਨੂੰ ਦੱਸ
ਸਾਨੂੰ ਪਹਿਲੇ ਦਿਨ ਜਿੱਦਣ ਆਣ ਕੇ ਇਹਨੇ ਵਿਚਾਰੇ ਨੇ ਆਖਿਆ, ਗੁਰੂ ਰਾਮਦਾਸ ਦੀ ਕਿਰਪਾ ਹੋ ਜੂ ਮਾਤਾ, ਤੂੰ ਫਿਕਰ ਨਾ ਕਰ। ਤੇ ਇਹਨੇ 45 ਦਿਨੀ ਆਣ ਕੇ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ ਤੇ ਅੱਜ ਵੈੜ।
ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਲੈ ਕੇ ਉਦਣ ਵੀ ਨਾਮ ਲਿਆ ਸੀ ਜਿੱਦਣ ਟੀਕਾ ਭਰਿਆ।
ਰਾਮਦਾਸ ਦੀ ਕਿਰਪਾ ਕਰਦਾ। ਹਾਂਜੀ। ਇਹ ਤੇ ਅੱਜ ਨੂੰ ਨਾ ਬਹੁਤ ਬਹੁਤ ਖੁਸ਼ੀ ਹੋਈ ਸਾਨੂੰ।
ਤਾਂ ਤੁਹਾਡੇ ਨਾਲ ਨਾਲ ਮਾਤਾ ਜੀ ਮੈਨੂੰ ਵੀ ਖੁਸ਼ੀ, ਕਿਉਂਕਿ ਮੈਂ ਹਰ ਦੁਖੀ ਦੇ ਨਾਲ ਖੜਾ ਵਾਂ, ਤਾਂ ਗਾਂਹ ਖੜਦੇ ਵੀ ਰਹਿਣਾ ਵਾ।
ਨਹੀਂ ਬਣੀ, ਉਹ ਵੀ ਇਹਦੇ ਕੋਲ ਬਣਵਾ।
ਤੇ ਇਦਾਂ ਹੀ ਸਪੋਰਟ ਕਰਦੇ ਰਹੋ।
ਇਦਾਂ ਹੀ ਮਹਾਰਾਜ ਇਹਨਾਂ ਨੂੰ ਵਧਾਈ ਰੱਖੇ ਢਿੱਲੋਂ ਸਾਹਿਬ ਨੂੰ।
ਹਾਂ, ਬਾਕੀ ਵਧੀਆ ਪੁੱਤ ਦਾ ਕੰਮ ਕਾਰ ਵਧੀਆ?
ਵਧੀਆ, ਮਹਾਰਾਜ ਕੰਮ ਸੋਹਣਾ।
ਕੋਈ ਫਰਕ ਜਾਪਦਾ ਦੂਜਿਆਂ ਨਾਲੋਂ?
ਨਾ ਨਾ, ਸਾਨੂੰ ਤੇ ਇਹ ਵਾ ਕਿ ਸਾਡੇ ਜੇ ਚੰਗਾ ਤੇ ਦੁਨੀਆ ਵਾਸਤੇ ਵੀ ਇਹ ਚੰਗਾ ਹੀ ਹੋਊਗਾ।
ਹਾਂ, ਬਾਕੀ ਸੋਚ ਹਰ ਚੀਜ਼ ਵਧੀਆ ਲੱਗੀ ਹੈ ਨਾ?
ਵਧੀਆ ਲੱਗੀ।
ਤੇ ਅੱਜ ਬੜੀ ਖੁਸ਼ੀ ਹੋਈ।
ਕੋਈ ਮਾੜੀ ਗੱਲ ਨਹੀਂ ਵਿਚਾਰੇ ਨੂੰ ਆਉਂਦੀ, ਇੱਕੋ ਹੀ ਆ, ਜੋ ਜੀ ਕਰਦਾ ਕੋਈ ਦੇ ਦੇ।
ਮੈਂ ਮਾਤਾ ਜੀ ਕਦੀ ਆਪਣੇ ਮੂੰਹੋਂ, ਮੈਂ ਐਡੀ ਦੂਰ ਆਇਆ ਤੁਹਾਡੇ ਕੋਲ ਹਨਾ, ਤੇ ਮੈਂ ਕਦੀ ਮੂੰਹੋਂ ਨਹੀਂ ਆਪਣੀ ਖੁਸ਼ੀ ਨਾਲ ਤੁਸੀਂ ਦਿੰਦੇ ਰਹੇ ਜੋ ਵੀ ਆ।
ਮੂੰਹੋਂ ਨਹੀਂ ਪੈਸਾ ਮੰਗਿਆ ਉਹਨੇ,
ਤੇ ਇਹ ਕਰਕੇ ਹਰ ਇੱਕ ਚੀਜ਼ ਪੈਸੇ ਦਾ ਮਸਲਾ ਨਹੀਂ ਹੁੰਦਾ, ਪਿਆਰ ਵੀ ਜ਼ਰੂਰੀ ਆ। ਜਿਹੜਾ ਪਿਆਰ ਬਜ਼ੁਰਗਾਂ ਤੋਂ ਮਿਲ ਰਿਹਾ ਸਾਨੂੰ, ਆੜੀਆਂ ਅਸੀਸਾਂ ਦੇਣ ਡੇ ਨੇ, ਇਹਦੇ ਤੋਂ ਵੱਧ ਸਾਨੂੰ ਕੁਝ ਨਹੀਂ ਚਾਹੀਦਾ ਹੈਗਾ। ਤੇ ਅਸੀਸਾਂ, ਤਰੱਕੀ, ਪਿਆਰ ਵੀ।
ਪੈਣਾ ਦੁੱਧ।
ਹਾਂਜੀ, ਉਹ ਗੁਰੂ ਰਾਮਦਾਸ ਹੀ ਇਹ ਸਾਰਾ ਕੁਝ ਕਰਾਉਂਦਾ ਵਾ। ਉਹਨੇ ਤਰੱਕੀ ਦਿਵਾਉਣੀ ਆ, ਉਹਨੇ ਪਿਆਰ ਦਿਵਾਉਣਾ ਵਾ, ਇਹਨਾਂ ਦੀਆਂ ਅਸੀਸਾਂ ਨੇ ਸਾਨੂੰ ਗਾਂਹ ਲੈ ਕੇ ਜਾਣਾ ਵਾ। ਇਹ ਕਰਕੇ ਸਪੋਰਟ ਕਰਦੇ ਰਿਹਾ ਕਰੋ। ਬਜ਼ੁਰਗ ਖੜਦੇ ਨੇ, ਬੱਚੇ ਨਾਲ ਖੜਦੇ ਨੇ, ਤੇ ਜ਼ਰੂਰ ਆਪਣੇ ਨਾਲ ਖੜਿਆ ਕਰੋ। ਕਹਿਣਾ ਚਾਹੁੰਦੇ ਬਾਪੂ ਜੀ ਕੁਝ?
ਹਾਂਜੀ।
ਕਰੋ, ਗੱਲ ਕਰੋ।
ਪਿਆਰੇ ਸਾਧ ਸੰਗਤ ਜੀ।
ਹਾਂਜੀ।
ਸਾਰੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜੋ ਡਾਕਟਰ ਸਾਹਿਬ ਹੈ, ਗੁਰੂ ਰਾਮਦਾਸ ਨੂੰ ਬਹੁਤ ਮੰਨਦਾ ਹੈ, ਕਿਉਂਕਿ ਇਹ ਹਰ ਗੱਲ ਨਾਲ ਗੁਰੂ ਰਾਮਦਾਸ ਮਹਾਰਾਜ ਨਾਮ ਜ਼ਰੂਰ ਜਪਦਾ ਹੈ। ਪਿਆਰੇ ਸਾਧ ਸੰਗਤ ਜੀ, ਆਪ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਗੁਰੂ ਰਾਮਦਾਸ ਜੀ ਚਰਨਾਂ ਨਾਲ ਲੱਗੋ ਤੇ ਮਹਾਰਾਜ ਦੀ ਕਿਰਪਾ ਜ਼ਰੂਰ ਹੋ ਜਾਵੇਗੀ। ਕੋਈ ਡੰਗਰ ਤੁਹਾਡਾ ਬੇਕਾਰ ਨਹੀਂ ਜਾਵੇਗਾ। ਇਸ ਡਾਕਟਰ ਨੂੰ ਜ਼ਰੂਰ ਮਿਲ ਕੇ ਆਪਣਾ ਡੰਗਰ ਠੀਕ ਕਰਾ ਲਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ।